ਬਠਿੰਡਾ ਦੇ ਮਲੋਟ ਰੋਡ ਤੇ ਇੱਕ ਪੰਜਾਹ ਤੋਂ ਪਚਵੰਜਾ ਸਾਲ ਦੇ ਚੌਕੀਦਾਰ ਦਾ ਸ਼ੱਕੀ ਹਾਲਾਤਾਂ ਦੇ ਵਿੱਚ ਹੋਇਆ ਕਤਲ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਦੱਸ ਦਈਏ ਕਿ ਬੀਤੀ ਰਾਤ ਬਠਿੰਡਾ ਦੇ ਮਲੋਟ ਰੋਡ ਤੇ ਸਬਜ਼ੀ ਫਲਾਂ ਵਾਲਿਆਂ ਦੀਆਂ ਜੋ ਦੁਕਾਨਾਂ ਲੱਗਦੀਆਂ ਹਨ, ਉਹਨਾਂ ਵੱਲੋਂ ਇੱਕ ਚੌਕੀਦਾਰ ਰੱਖਿਆ ਹੋਇਆ ਸੀ, ਜਿਸ ਦਾ ਬੀਤੀ ਰਾਤ ਕਤਲ ਹੋ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮੌਕੇ ਦੀ ਥਾਣਾ ਥਰਮਲ ਦੀ ਪੁਲਿਸ ਪਾਰਟੀ ਪਹੁੰਚ ਚੁੱਕੀ ਹੈ ਤੇ ਐਸਪੀ ਸਿਟੀ ਨਰਿੰਦਰ ਸਿੰਘ ਮੌਕੇ ਤੇ ਆ ਕੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਨ। ਬਠਿੰਡਾ ਦੀ ਸਮਾਜ ਸੇਵੀ ਸੰਸਥਾ ਦੇ ਰਾਹੀਂ ਇੱਕ ਵਾਰ ਇਸ ਦੀ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ ਹੈ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਇੱਕ ਪ੍ਰਵਾਸੀ ਵਿਅਕਤੀ ਸੀ ਜੋ ਇੱਥੇ ਦੁਕਾਨਾਂ ਦੇ ਜੋ ਇੱਥੇ ਆਪਣਾ ਫਲਾਂ ਦੀਆਂ ਜਾਂ ਸਬਜ਼ੀਆਂ ਦੀਆਂ ਇੱਥੇ ਦੁਕਾਨਾਂ ਲੱਗਦੀਆਂ ਹਨ, ਉੱਥੇ ਇਹ ਵਿਅਕਤੀ ਚੌਕੀਦਾਰ ਦਾ ਕੰਮ ਕਰਦਾ ਸੀ, ਜਿਸ ਦੇ ਸਿਰ ਦੇ ਵਿੱਚ ਸੱਟ ਮਾਰ ਕੇ ਬੀਤੀ ਰਾਤ
ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਜਿਹੇ ਹਾਲਾਤ ਦੇਖਦੇ?
ਦੇਖੋ, ਮੇਰਾ ਨਾਮ ਲਾਲ ਚੰਦ ਹੈਗਾ ਜੀ।
ਕਤਲ ਕੀਤਾ ਗਿਆ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਲਾਤ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ ਕੀ ਹਾਲ ਹੈ ਇੱਥੇ, ਬੁਰਾ ਹਾਲ ਹੋਇਆ ਪਿਆ ਹੈ। ਕੋਈ ਲਾਅ ਆਰਡਰ ਹੈ ਨਹੀਂਗਾ, ਸਰਕਾਰ ਫੇਲ ਹੋ ਚੁੱਕੀ ਹੈ। ਕਿਉਂ ਜੇ ਲਾਅ ਐਂਡ ਆਰਡਰ ਹੁੰਦਾ, ਇੱਥੇ ਗਸ਼ਤ ਗੁਸ਼ਤ ਹੋ ਰਹੀ ਹੁੰਦੀ, ਪੁਲਿਸ ਇੱਥੇ ਦੇਖਦੀ ਤਾਂ ਆਹ ਵਾਰਦਾਤ ਨਹੀਂ ਹੋਣੀ, ਗਰੀਬ ਬੰਦਾ ਨਾ ਮਾਰਦਾ। ਮਰ ਗਿਆ ਵਿਚਾਰਾ। ਗਰੀਬ ਬੰਦੇ ਇੱਥੇ ਰੇੜੀ ਲਾਉਂਦੇ ਨੇ, ਉਹਨਾਂ ਦੇ ਖੋਖੇ ਨੇ, ਇਹ ਵੀ ਗਰੀਬ ਬੰਦੇ ਨੇ, ਜਿਹੜਾ ਮਰਿਆ ਉਹ ਵੀ ਗਰੀਬ ਬੰਦਾ ਹੈ। ਬੁਰਾ ਹਾਲ ਹੋਇਆ ਪਿਆ ਜੀ। ਦੋ ਦੋ ਰੁਪਏ ਪਿੱਛੇ, ਦਸ ਦਸ ਰੁਪਏ ਪਿੱਛੇ ਕਤਲ ਹੋਈ ਜਾਂਦੇ ਨੇ ਇੱਥੇ। ਸਰਕਾਰ ਕੋਈ ਧਿਆਨ ਨਹੀਂ ਦੇ ਰਹੀ, ਪ੍ਰਸ਼ਾਸਨ ਕੋਈ ਨਹੀਂ ਧਿਆਨ ਦੇ ਰਿਹਾ।
ਕੀ ਕੰਮ ਕਰ ਰਿਹਾ ਸੀ ਬੰਦਾ?
ਬੰਦਾ ਚੌਕੀਦਾਰ ਲੱਗਿਆ ਸੀ ਇੱਥੇ।
ਤੁਹਾਡੀਆਂ ਦੁਕਾਨਾਂ ਹੈ?
ਇੱਥੇ ਸਾਡੇ ਆ ਹੈਗੇ ਭਰਾ ਹੈਗੇ, ਇਹਨਾਂ ਦੀ ਦੁਕਾਨਾਂ ਹੈਗੀਆਂ, ਆਪਦੀ ਰੋਜੀ ਰੋਟੀ ਕਮਾਉਂਦੇ ਨੇ। ਗਰੀਬ ਬੰਦੇ ਨੇ, ਸਵੇਰ ਤੋਂ ਸ਼ਾਮ ਤੱਕ ਬੈਠੇ ਹੁੰਦੇ ਨੇ, ਸੌ ਦੋ ਸੌ ਦੀ ਦਿਹਾੜੀ ਕਮਾਉਂਦੇ ਨੇ। ਉਹਨਾਂ ਵਿੱਚ ਵੀ ਅੱਖ ਰੱਖੀ ਬੈਠੇ ਨੇ ਨਸ਼ੇੜੀ ਆ ਜਿਹੜੇ ਹੈਗੇ ਆ ਗੁੰਡੇ ਟਾਈਪ ਲੋਕ, ਤੇ ਉਹਨਾਂ ਨੂੰ ਵੀ ਲੁੱਟਣ ਨੂੰ ਫਿਰਦੇ ਨੇ। ਕੀ ਕਰਨਗੇ ਵਿਚਾਰੇ, ਕੀ ਰੋਜੀ ਰੋਟੀ ਕਮਾਉਣਗੇ? ਤਾਂ ਹੁਣ ਡਰ ਦਾ ਮਾਹੌਲ ਹੋ ਗਿਆ। ਇਹ ਤਾਂ ਆਪਦੀ ਦੁਕਾਨਾਂ ਵੀ ਨਹੀਂ ਖੋਲਣਗੇ ਹੁਣ। ਰਾ- ਜਦੋਂ ਸ਼ਾਮ ਨੂੰ ਜਿਹੜੀ ਦੁਕਾਨਦਾਰੀ ਹੁੰਦੀ, ਉਹ ਬੰਦ ਕਰਕੇ ਘਰੇ ਚਲੇ ਜਾਣਗੇ ਵਿਚਾਰੇ। ਇਹ ਕੀ ਕਮਾਉਣਗੇ ਵਿਚਾਰੇ ਇਹ?
ਕੀ ਪੂਰਾ ਮਾਮਲਾ ਹੈ ਜੋ ਅੱਜ ਸੁਬਾਹ?
ਇਹ ਜੀ ਸਾਨੂੰ ਡੈੱਡ ਬੋਡੀ ਦੀ ਇੰਟੀਮੇਸ਼ਨ ਆਈ ਸੀ ਇੱਥੇ ਤੇ ਸਾਡੀ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਆਈ ਤੇ ਇੱਥੇ ਪਤਾ ਲੱਗਿਆ ਵੀ ਇੱਕ ਕਰੀਬ ਪੰਜਾਹ ਸਾਲ ਦਾ ਵਿਅਕਤੀ ਹੈ ਕਿਸ਼ਨ, ਜਿਹਦੀ ਡੈੱਡ ਬੋਡੀ ਹੈਗੀ ਹੈ।
ਕਿੱਥੋਂ ਦਾ ਰਹਿਣ ਵਾਲਾ, ਕੀ ਕੰਮ ਕਰਦਾ ਸੀ ਇਹ?
ਇਹ ਜੀ ਇੱਥੇ ਦਾ ਰਹਿੰਦਾ ਗੁਰੂ ਨਾਨਕ ਨਗਰ ਥਾਣੇ ਥਰਮਲ ਦੇ ਏਰੀਆ ਵਿੱਚ ਤੇ ਪਿੱਛੇ ਅਯੋਧਿਆ ਦਾ, ਯੂਪੀ ਦਾ, ਤੇ ਪੰਜਾਹ ਸਾਲ ਦੀ ਤੋਂ ਕਰੀਬ ਇੱਥੇ ਰਹਿ ਰਿਹਾ ਹੈ। ਇਹ ਚੌਕੀਦਾਰੀ ਦਾ ਕੰਮ ਕਰਦਾ ਸੀ।
ਕਿਸ ਤਰੀਕੇ ਦੇ ਹਾਲਾਤ ਸੀਗੇ ਜੀ ਤੁਸੀਂ ਆ ਕੇ ਦੇਖੇ?
ਹਾਲਾਤ ਜੀ ਮੁੱਢਲੀ ਪੜਤਾਲ ਤੋਂ ਇਹ ਲੱਗ ਰਿਹਾ ਵੀ ਜਿਵੇਂ ਕਿਸੇ ਨੇ ਇਹਦੇ ਸਿਰ ਤੇ ਵਾਰ ਕੀਤੇ ਹੁੰਦੇ ਆ, ਤੇ ਬਾਕੀ ਤਫਤੀਸ਼ ਦਾ ਹਿੱਸਾ, ਬਾਕੀ ਤਫਤੀਸ਼ ਜਾਰੀ ਹੈ।
ਦੁਕਾਨ ਤੇ ਵੀ ਕੋਈ ਤਾਲੇ ਕੋਲੇ ਟੁੱਟੇ ਵੀ ਕੋਈ?
ਹਾਂਜੀ, ਉਸੇ ਗੱਲ ਕਰਕੇ ਕੋਈ ਸ਼ੱਕ ਇੱਧਰ ਜਾ ਰਿਹਾ ਵੀ ਜਿਵੇਂ ਚੌਕੀਦਾਰ ਸੀਗਾ ਤੇ ਦੁਕਾਨ ਦੇ ਤਾਲੇ ਵੀ ਹੈਗੇ ਆ, ਤੇ ਉੱਥੋਂ ਕੋਈ ਇਸੇ ਕਰਕੇ ਆਪਣਾ ਸ਼ੱਕ ਇਸ ਪਾਸੇ ਜਾ ਰਿਹਾ ਵੀ ਕਿਸੇ ਨੇ ਕੋਈ ਵਾਰ
ਤੁਹਾਡੇ ਤੁਹਾਡੇ ਕਹਿੰਦੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦਾ ਜੀ ਇਹਦਾ ਭਾਂਜਾ ਆ ਗਿਆ ਮੌਕੇ ਤੇ, ਤੇ ਇਹਦਾ ਬਿਆਨ ਦਰਜ ਕਰਕੇ ਤੁਰੰਤ ਇਹਦੀ ਐਫ ਆਈ ਆਰ ਦਰਜ ਕੀਤੀ ਜਾਊ।